ਜਿਹੜੀ ਆਪਾਂ ਕਣਕ ਦੇ ਵਿੱਚ ਵੀਰੇ ਖੜੇ ਆ ਨਾ, ਇਹ ਕਣਕ ਆਪਾਂ SMS ਤੋਂ ਵਢਾ ਕੇ 1.5 ਕਿੱਲਾ ਥਾਂ ਦਾ ਵੀ ਆਪਾਂ ਤਵੀਆਂ ਮਾਰ ਕੇ ਸੁਪਰ ਸੀਡਰ ਨਾਲ ਬੀਜੀ ਸੀ, ਹਨਾ। ਤੁਹਾਡੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਵੀ ਕਣਕ ਦੀ ਗਰੋਥ ਵੀ ਬਹੁਤ ਘੈਂਟ ਆ ਨਾ। ਬਾਕੀ ਸਿਰੇ ਜੇ ਆਪਾਂ ਕਹਿ ਦਈਏ ਵੀ ਪਰਾਲੀ ਦੇ ਵਿੱਚ ਕੋਈ ਸੁੰਡ ਸੰਡ, ਹਜੇ ਵੀਰੇ ਕੋਈ ਸ਼ਿਕਾਇਤ ਨਹੀਂ ਹੈਗੀ। ਅੱਗੇ ਪਾਣੀ ਲਾਵਾਂਗੇ, ਤੁਹਾਨੂੰ ਉਹ ਵੀ ਦੱਸਾਂਗੇ ਹਨਾ, ਵੀ ਜੇ ਇਹ ਚੀਜ਼ ਦੀ ਆਪਾਂ ਨੂੰ ਪ੍ਰੋਬਲਮ ਆਈ ਤਾਂ ਆਪਾਂ ਅੱਗੇ ਤੋਂ। ਇਹ ਆਪਣਾ ਟਰਾਇਲ ਹੀ ਕਰਿਆ ਵੀਰੇ, ਵੀ ਆਪਾਂ SMS ਤੋਂ ਵਢਾਤਾ ਸੀਗਾ, 1847 ਸੀ ਇਹ ਵਾਹਣ ਦੇ ਵਿੱਚ ਆਪਣੀ, ਠੀਕ ਹੈ। ਪਰਾਲੀ ਬਹੁਤ ਸੀਗੀ। ਆ ਦੇਖੋ, ਜਿੱਥੇ ਕਿਤੇ ਮਾੜੀ ਪਰਾਲੀ ਵੀ ਜ਼ਿਆਦੇ ਸੀ, ਉੱਥੇ ਕਿਤੇ ਕਣਕ ਮਾੜੀ ਮੋਟੀ ਘੱਟ ਉੱਗ ਰਹੀ ਆ ਹਨਾ, ਜਿੱਥੇ ਕਿਤੇ ਵੀ ਮਸ਼ੀਨ ਦਾ ਗੇੜਾ ਕੋਈ ਖੜਿਆ ਹੁੰਦਾ, ਪਰ ਜਦੋਂ ਪਾਣੀ ਲਾਵਾਂਗੇ ਇਹ ਵੀ ਉੱਗ ਜਾਊਗੀ। ਤੇ ਦੂਜਾ ਨੰਬਰ ਕਣਕ ਆਪਣੀ ਇਹ ਵੀ ਪੂਰੀ ਘੈਂਟ ਆ, ਪਰ ਮੈਨੂੰ ਇਹਦੇ ਨਾਲੋਂ ਜਿਹੜੀ ਆਪਣੀ ਉਧਰ ਹੈਪੀ ਸੀਡਰ ਦੀ ਕਣਕ ਹੈ ਵੀਰੇ, ਉਹ ਜ਼ਿਆਦਾ ਵਧੀਆ ਲੱਗਦੀ, ਨਾਲੇ ਖਰਚਾ ਘੱਟ ਆਊਗਾ ਤੇ ਨਾਲੇ ਕਣਕ ਵਧੀਆ ਹੈਗੀ ਹਨਾ। ਤੇ ਤੁਹਾਨੂੰ ਕਿਹੜੀ ਕਣਕ ਵਧੀਆ ਲੱਗਦੀ ਆ, ਤੁਸੀਂ ਵੀ ਆਪਣੀ ਰਾਏ ਦੱਸਿਓ, ਤੁਸੀਂ ਕਿੰਨਾ ਬੀ ਪਾਉਣੇ ਹੁੰਦੇ ਹੋ ਹਨਾ, ਵੀ ਕਿਤੇ ਮੈਂ ਨਾ ਗਲਤ ਹੋਵਾਂ। ਠੀਕ ਆ, ਹਰ ਇੱਕ ਬੰਦਾ ਕੋਈ ਵੀਰੇ ਡਾਕਟਰ ਨਹੀਂ ਬਣਦਾ, ਹੌਲੀ ਹੌਲੀ ਸਿੱਖ ਸਿੱਖ ਹੀ ਬੰਦਾ ਬਣਦਾ ਹਨਾ। ਕਿਤੇ ਨਾ ਕਿਤੇ ਮੈਂ ਵੀ ਗਲਤ ਹੋਊਂਗਾ, ਪਰ ਤੁਹਾਡੀ ਰਾਏ ਵੀ ਆਪਾਂ ਮੰਨਾਂਗੇ ਹਨਾ। ਤੁਸੀਂ ਜਦੋਂ ਮੇਰੀਆਂ ਵੀਡੀਓ ਦੇਖਦੇ ਹੋ ਤੇ ਜੇ ਤੁਸੀਂ ਮੈਨੂੰ ਕਮੈਂਟ ਕਰਦੇ ਹੋ, ਆਪਾਂ ਉਹ ਵੀ ਉਹ ਕਰਾਂਗੇ। ਬਾਕੀ ਸਿਰੇ ਇਹਦੇ ਵਿੱਚ ਫੁੱਲ ਪਰਾਲੀ ਸੀ ਵੀਰੇ। ਹਾਂ, ਇਹਦੀ ਅੱਗੇ ਰੇਹ ਜ਼ਰੂਰ ਬਣੂਗੀ ਆਪਾਂ ਕਹਿੰਦੇ ਹਨਾ, ਕੋਈ ਆਪਾਂ ਅੱਗ ਨਹੀਂ ਲਾਈ, ਕੋਈ ਕੁਛ ਨਹੀਂ ਕਰਿਆ, ਠੀਕ ਹੈ। ਤੇ ਕਮੈਂਟ ਕਰਕੇ ਵੀਰੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਣਕ ਕਿਵੇਂ ਲੱਗੀ, ਇਹ ਵਧੀਆ ਲੱਗੀ ਜਾਂ ਹੈਪੀ ਸੀਡਰ ਦੀ ਵਧੀਆ ਲੱਗੀ। ਆਪਾਂ ਦੋਨਾਂ ਦੀ ਵੀਡੀਓ ਪਾਉਣੇ ਹੁੰਦੇ ਆ ਹਨਾ, ਕੰਪੈਰੀਜ਼ਨ ਕਰਦੇ ਹੁੰਦੇ ਆ।